ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਸਿੱਧੂ ਵਲੌਗ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਦਿਨ ਹੈਗਾ ਜੀ ਸੋਮਵਾਰ ਦਾ, ਸੌਰੀ ਐਤਵਾਰ ਦਾ। ਸਵੇਰ ਦੇ ਸਾਢੇ ਪੰਜ ਹੋਏ ਹੋਏ ਨੇ। ਅੱਜ ਮੈਂ ਸਵੇਰੇ ਵੀਡੀਓ ਲਾ ਲਈ ਸੀਗੀ ਵੀ ਚੱਲ ਆਪਾਂ ਸਵੇਰ ਦੀ ਵੀਡੀਓ ਸ਼ੇਅਰ ਕਰੀਏ। ਸਵੇਰੇ ਬਸ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੁੰਦਾ, ਫੋਨ ਰੱਖ ਕੇ ਬਣਾਉਣੀ ਪੈਂਦੀ ਹੈਗੀ, ਤਾਂ ਦਿੱਕਤ ਜੀ ਹੋ ਜਾਂਦੀ ਆ। ਮੈਂ ਕੱਢ ਰਹੀ ਸੀਗੀ ਧਾਰ ਇੱਥੇ। ਇਹ ਝੋਟੀਆਂ ਨੂੰ ਪਹਿਲਾਂ ਦਾਣਾ ਲਾਉਣਾ ਪੈਂਦਾ ਥੋੜ੍ਹਾ ਥੋੜ੍ਹਾ, ਲਾਉਂਦੇ ਥੋੜ੍ਹਾ ਥੋੜ੍ਹਾ ਹੀ ਹੁੰਦੇ ਹੈਗੇ, ਬਸ ਮੁੱਠੀ ਮੁੱਠੀ ਉਹ ਤਾਂ ਚਾਰ ਹੁੰਦਾ ਹੈਗਾ ਆਪਣੇ ਵੀ ਚੱਲ ਇੰਨੇ ਨਾਲ ਫਿਰ ਇਹ ਖੜੀਆਂ ਰਹਿੰਦੀਆਂ ਨੇਗੀਆਂ, ਮੱਝ ਨੂੰ ਨਹੀਂ ਤੰਗ ਕਰਦੀਆਂ। ਮੱਝ ਨੂੰ ਆਪਾਂ ਦਾਣਾ ਲਾ ਕੇ ਚੋਨੇ ਹੁੰਦੇ ਹੈਗੇ, ਸ਼ਾਮ ਨੂੰ ਲੇਟੀ ਪਾ ਕੇ ਚੋਨੇ ਹੁੰਦੇ ਹਾਂ, ਤਾਂ ਕਰਕੇ ਫਿਰ ਆਦਤ ਜੀ ਬਣ ਜਾਂਦੀ ਹੈਗੀ ਪਸ਼ੂ ਨੂੰ। ਸਵੇਰੇ ਫਿਰ ਮੈਂ ਦੋ ਮੁੱਠੀਆਂ ਆਟੇ ਦੀਆਂ ਲਾ ਕੇ ਚੋਣੀ ਹੁੰਦੀ ਹਾਂ, ਨਹੀਂ ਫਿਰ ਇਹ ਮੱਝ ਦੇ ਦਾਣੇ ਕੰਨੀ ਭੱਜਦੀਆਂ ਨੇਗੀਆਂ, ਫਿਰ ਮੱਝ ਦੇ ਵਿੱਚ ਵੱਜੀ ਜਾਂਦੀਆਂ ਨੇ ਧਾਰ ਚੋਣ ਵੇਲੇ ਤੰਗ ਕਰਦੀਆਂ ਨੇ। ਮੱਝ ਨੂੰ ਥੋੜ੍ਹਾ ਜਿਹਾ ਵੱਧ ਲਾ ਦਿੰਦੇ ਹੁੰਦੇ ਹੈਗੇ ਆਪਾਂ ਵੀ ਦੁੱਧ ਵਾਲਾ ਪਸ਼ੂ ਹੈਗਾ, ਬਹਾਨੇ ਨਾਲ ਚੱਲ ਸਾਰੇ ਕੱਖ ਖਾ ਲੈਂਦੀਆਂ ਨੇ, ਨਾਲੇ ਰੱਜ ਲੈਣਗੀਆਂ। ਹੁਣ ਤਾਂ ਸਾਢੇ ਪੰਜ ਵਜੇ ਹਨੇਰਾ ਹੀ ਹੁੰਦਾ ਗਾ, ਪਹਿਲਾਂ ਤਾਂ ਦਿਨ ਚੜ੍ਹ ਜਾਂਦਾ ਹੁੰਦਾ ਸੀਗਾ। ਹੁਣ ਤਾਂ ਬਹੁਤ ਫਰਕ ਪੈ ਗਿਆ ਦਿਨਾਂ ਦਾ। ਪਹਿਲਾਂ ਅਸੀਂ ਚਾਰ ਵਜੇ ਉੱਠ ਕੇ ਦਾਣਾ ਲਾਉਂਦੇ ਹੁੰਦੇ ਸੀਗੇ ਪਸ਼ੂਆਂ ਨੂੰ ਸਵੇਰੇ, ਹੁਣ ਬਸ ਸਾਢੇ ਚਾਰ ਪੌਣੇ ਪੰਜ ਵੀ ਕਰ ਦਿੰਦੇ ਆ, ਹਨੇਰਾ ਜਿਹਾ ਜ਼ਿਆਦਾ ਹੁੰਦਾ ਹੈਗਾ ਹੁਣ। ਇੱਥੇ ਮੈਂ ਕੱਟਾ ਛੱਡਤਾ ਸੀਗਾ, ਦਿਸਦਾ ਜਿਹਾ ਨਹੀਂ ਸੀਗਾ ਹਨੇਰੇ 'ਚ, ਫੋਨ ਨਹੀਂ ਸੀਗਾ ਸੈੱਟ ਟਿਕਿਆ ਮੈਥੋਂ, ਫਿਰ ਮੈਂ ਸੈੱਟ ਕਰਕੇ ਰੱਖਿਆ ਫੋਨ। ਬਸ ਸਾਢੇ ਪੰਜ ਚੱਲ ਪੈਂਦਾ ਹੈਗਾ ਕੰਮ। ਫਿਰ ਉਦੋਂ ਬਾਅਦ ਤਾਂ ਧਾਰ ਚੋ ਕੇ ਫਿਰ ਗੋਹਾ ਗੋਹੇ ਕੂੜੇ ਦਾ ਫਿਰ ਇੰਨੇ ਉੱਧਰੋਂ ਕੰਮ ਹੋ ਜਾਂਦਾ ਗਾ, ਜੋਤ ਦਾ ਸਿਰ ਸੁਰ ਵਾਹੁਣਾ, ਰੋਟੀ ਬਣਾਉਣੀ। ਬਸ ਸਾਢੇ ਪੰਜ ਤੋਂ ਸਾਢੇ ਕੁ ਛੇ ਵਜੇ ਤੱਕ ਮੈਂ ਸਾਰਾ ਕੰਮ ਨਿਬੇੜ ਦਿੰਦੀ ਹੁੰਦੀ ਹੈਗੀ। ਧਾਰ ਦੀ ਵੀਡੀਓ ਮੈਂ ਨਹੀਂ ਬਣਾਈ ਸੀਗੀ, ਫਿਰ ਫੋਨ ਰੱਖ ਕੇ ਬਣਾ ਰਹੀ ਸੀਗੀ ਮੈਂ ਵੀਡੀਓ, ਫਿਰ ਜ਼ਿਆਦਾ ਲੰਬੀ ਹੋ ਜਾਂਦੀ, ਫਿਰ ਉੱਠਿਆ ਨਹੀਂ ਜਾਂਦਾ ਹੈਗਾ ਨਾ ਫਿਰ ਹੈ ਨਾ ਮੱਝ ਥੱਲੋਂ ਤਾਂ।
ਕੱਟੇ ਦਾ ਤਾਂ ਬਸ ਮੂੰਹ ਜਿਹਾ ਹੀ ਲਵਾਉਂਦੇ ਹੁੰਦੇ ਹੈਗੇ। ਹੁਣ ਤਾਂ ਛੇ ਮਹੀਨੇ ਹੋ ਗਏ ਆਪਣੀ ਮੱਝ ਸੂਈ ਨੂੰ। ਊਂ ਤਾਂ ਸੁੱਕਿਆ ਜਿਹਾ ਤਕੜਾ ਬਹੁਤਾ, ਮਸਾਂ ਖਿੱਚਿਆ ਜਾਂਦਾ ਹੈਗਾ। ਧਾਰ ਦੀ ਵੀਡੀਓ ਮੈਂ ਨਹੀਂ ਬਣਾਈ ਸੀਗੀ ਇੱਥੇ, ਵੀਡੀਓ ਕੱਟਤੀ ਸੀਗੀ ਮੈਂ। ਬਸ ਧਾਰ ਚੋ ਕੇ ਇੰਨੇ ਉੱਧਰ ਚਾਹ ਚੂ ਵਾਲੇ ਭਾਂਡੇ ਮਾਂਜ ਆਈ ਸੀਗੀ ਮੈਂ, ਇੰਨੇ ਹੋਰ ਦਿਨ ਚੜ੍ਹ ਗਿਆ ਸੀਗਾ। ਫਿਰ ਮੈਨੂੰ ਬੱਠਲ ਚੁਕਾਉਣ ਵਾਲਾ ਨਹੀਂ ਹੁੰਦਾ ਹੈਗਾ ਕੋਈ, ਫਿਰ ਡੈਡੀ ਉੱਠਦਾ ਹੈਗਾ ਥੋੜ੍ਹਾ ਜਿਹਾ ਬਾਅਦ 'ਚ, ਫਿਰ ਉਹ ਚੁਕਾਉਂਦਾ ਬੱਠਲ। ਜੇ ਹੁਣ ਮੈਂ ਆਪੇ ਚੱਕ ਕੇ ਲਿਜਾਂਦੀ ਹਾਂ ਤਾਂ ਫਿਰ ਦੋ ਬੱਠਲ ਹੁੰਦੇ ਨੇ, ਤਿੰਨ ਬਣ ਜਾਂਦੇ ਨੇਗੇ ਦੋ ਦੇ, ਬਸ ਭਰ ਕੇ ਦੋ ਹੀ ਹੋ ਜਾਂਦੇ ਆ, ਫੁੱਲ ਭਰ ਲੈਂਦੀ ਹੁੰਦੀ ਹਾਂ ਮੈਂ ਬੱਠਲਾਂ ਨੂੰ। ਕਦੇ ਕਦੇ ਕੱਟੇ ਦੇ ਚੁੰਗਦੇ ਚੁੰਗਦੇ ਵੀ ਮੈਂ ਬੱਠਲ ਭਰ ਦਿੰਦੀ ਹੁੰਦੀ ਹਾਂ ਕਾਹਲੀ ਕਾਹਲੀ, ਕਦੇ ਬਾਅਦ 'ਚ ਭਰ ਲੈਂਦੀ ਹੁੰਦੀ ਹਾਂ। ਨਾਲੇ ਉਹ ਪਾਣੀ ਪਿਆ ਦਿੰਦਾ ਹੈਗਾ ਫਿਰ ਡੈਡੀ ਮੱਝਾਂ ਨੂੰ, ਪਾਣੀ ਪਿਆ ਕੇ ਬਾਹਰ ਬੰਨ੍ਹ ਕੇ ਆਉਂਦੇ ਹੁੰਦੇ ਆ। ਨਵਾਉਂਦੇ ਤਾਂ ਅਸੀਂ ਜ਼ਿਆਦਾਤਰ ਪਿਛਲੇ ਟਾਈਮ ਹੀ ਹੁੰਦੇ ਹੈਗੇ, ਵੀ ਉਦੋਂ ਬਾਹਰੋਂ ਲਿਬੜ ਕੇ ਜਿਉਂਦੀਆਂ ਨੇ, ਫਿਰ ਚੱਲ ਨਹਾਤੀਆਂ ਵਧੀਆ ਲੱਗਦੀਆਂ ਨੇਗੀਆਂ, ਸਾਰੀ ਰਾਤ ਆਰਾਮ ਕਰਦੀਆਂ ਨੇ। ਕਦੇ ਕਦੇ ਸਵੇਰੇ ਵੀ ਨਵਾ ਦਿੰਦੇ ਹੁੰਦੇ ਆ, ਟੂਟੀ ਦੇ ਹਿਸਾਬ ਨਾਲ ਨਵਾਉਣੀਆਂ ਪੈਂਦੀਆਂ ਨੇ ਸਾਨੂੰ ਮੱਝਾਂ। ਜੇ ਟੂਟੀ ਪਾਣੀ ਚੱਕਦੀ ਹੋਵੇ ਤਾਂ ਸਵੇਰੇ ਵੀ ਨਵਾ ਦਿੰਦੇ ਆ, ਨਹੀਂ ਪਿਛਲੇ ਟਾਈਮ। ਬਸ ਇਸ ਇੱਥੇ ਇਕੱਲਾ ਪਾਣੀ ਪਿਆ ਦਿੰਦੇ ਹੁੰਦੇ ਹਾਂ ਅਸੀਂ ਸਵੇਰੇ ਬੱਠਲਾਂ 'ਚ। ਉਹ ਅਸੀਂ ਗੱਟੇ 'ਚ ਮੱਛਰਦਾਨੀ ਪਾ ਕੇ ਟੰਗਤੀ। ਉੱਥੇ ਨਾ ਚੂਹੀ ਚਾਹੀ ਨਹੀਂ ਵੜਦੀ, ਇੱਧਰ ਤਾਂ ਫਿਰ ਕਈ ਵਾਰ ਜੇ ਆਪਾਂ ਤਾਹਾਂ ਪੜਛੱਤੀ ਧਰਦੀ ਚੂਹੀ ਚਾਹੀ ਕੋਈ ਨਾ ਕੋਈ ਚੜ੍ਹ ਹੀ ਜਾਂਦੀ ਹੈਗੀ, ਵੱਢ ਦਿੰਦੀ ਹੈ ਮੱਛਰਦਾਨੀ ਨੂੰ। ਇੱਥੇ ਅਸੀਂ ਪਿਛਲੀ ਵਾਰ ਟੰਗ ਕੇ ਰੱਖੀ ਸੀਗੀ, ਵਧੀਆ ਰਹੀ ਸੀਗੀ। ਇੱਥੇ ਟੰਗਤੀ ਆਪਾਂ ਮੱਛਰਦਾਨੀ ਧੋ ਕੇ ਗੱਟੇ 'ਚ ਪਾ ਕੇ। ਇੱਥੇ ਕਿੱਲੇ ਜਿਹੇ ਗੜਾਏ ਹੋਏ ਨੇਗੇ ਅਸੀਂ, ਕਸੀਏ ਕੁਸੀਏ ਵੀ ਟੰਗੇ ਜਾਂਦੇ ਹੈਗੇ ਇਹਨਾਂ 'ਤੇ ਵਧੀਆ ਕਿੱਲਾਂ ਜਿਹਾਂ 'ਤੇ ਕੋਈ ਚੀਜ਼ ਟੰਗੀ ਜਾਂਦੀ ਹੈਗੀ।
ਚਲੋ ਜੀ, ਗੋਹੇ ਕੂੜੇ ਦਾ ਮੈਂ ਸਾਰਾ ਨਿਬੇੜਤਾ ਸੀਗਾ ਉੱਧਰੋਂ, ਅਤੇ ਉਸ ਤੋਂ ਬਾਅਦ ਤਾਂ ਸਾਰਾ ਕੰਮ ਰੋਟੀ ਪਾਣੀ ਦਾ ਵੀ ਆਪਾਂ ਕਰ ਲਿਆ ਸੀਗਾ। ਕੱਪੜੇ ਮਸ਼ੀਨ 'ਚ ਮੈਂ ਸਵੇਰੇ ਪਾਤੇ ਸੀ, ਟੂਟੀ ਆਈ ਸੀਗੀ ਅੱਜ ਆਪਣੇ ਬਾਅਦ 'ਚ, ਸਾਰੇ ਧੋ ਧੋ ਕੇ ਰੱਖ ਲਏ ਸੀਗੇ ਮੈਂ। ਟੂਟੀ ਆਈ ਤੋਂ ਫਿਰ ਸਾਰੇ ਨਿਚੋੜ ਲਏ ਸੀ। ਤੇ ਫਰਸ਼ ਵੀ ਧੋਤਾ ਸੀਗਾ ਥੋੜ੍ਹਾ ਜਿਹਾ ਮੈਂ, ਮਸ਼ੀਨ ਦਾ ਪਾਣੀ ਜਿਹਾ ਨਿਕਲ ਗਿਆ ਸੀਗਾ ਇੱਥੇ, ਮੈਲ ਜਿਹੀ ਹੁੰਦੀ ਹੈ ਜਿਹੜੀ, ਤਾਂ ਕਰਕੇ ਫਿਰ ਮੈਂ ਸਾਫ਼ ਪਾਣੀ ਡੋਲਤਾ ਉੱਪਰ। ਅਤੇ ਕੱਪੜੇ ਵੀ ਸਾਰੇ ਧੋਤੇ ਗਏ ਸੀਗੇ। ਇਹਨਾਂ ਨੂੰ ਮੈਂ ਕੋਠੇ 'ਤੇ ਪਾ ਕੇ ਆਉਂਗੀ ਅੱਜ, ਕਿਉਂਕਿ ਨਾ ਅੱਜ ਗੁਣਗੁਣੀ ਜਿਹੀ ਧੁੱਪ ਸੀਗੀ, ਕਰੜੀ ਧੁੱਪ ਨਹੀਂ ਸੀਗੀ। ਮੈਂ ਕਿਹਾ ਵੀ ਹੇਠਾਂ ਸੁੱਕਣੇ ਨਹੀਂ ਸਾਰੇ, ਕੋਠੇ 'ਤੇ ਵਧੀਆ ਦੋ ਘੰਟੇ 'ਚ ਸੁੱਕ ਜਾਣਗੇ ਸਾਰੇ। ਮੈਂ ਕੋਠੇ 'ਤੇ ਹੀ ਪਾਏ ਸੀ ਕੱਪੜੇ। ਬਸ ਥੱਕ ਕੇ ਜੇ ਇਸ ਤੋਂ ਬਾਅਦ ਮੈਂ ਪੈ ਗਈ ਸੀਗੀ ਡੇਢ ਦੋ ਘੰਟੇ। ਫਿਰ ਤੁਹਾਨੂੰ ਪਤਾ ਹੀ ਹੈ ਹਰਮਨ ਨੇ ਸੰਡੇ ਵਾਲੇ ਦਿਨ ਚੌਲ ਬਣਾਉਣੀ ਬਣਾਉਣੇ ਹੁੰਦੇ ਨੇ, ਕੁਛ ਨਾ ਕੁਛ ਬਣਾਉਣਾ ਹੀ ਹੁੰਦਾ ਗਾ। ਇੱਥੇ ਉਹਨੇ ਬਣਾਏ ਸੀਗੇ ਚੌਲ। ਮੇਰੇ ਤਾਂ ਅੱਖ ਲੱਗੀ ਪਈ ਸੀਗੀ, ਮੈਨੂੰ ਤਾਂ ਹੀ ਪਤਾ ਲੱਗਿਆ। ਕਹਿੰਦੀ ਮੰਮੀ ਚੌਲ ਖਾ ਲਓ, ਮੈਂ ਚੌਲ ਬਣਾਏ ਨੇਗੇ। ਇਹ ਹੋ ਗਿਆ ਜੀ ਸ਼ਾ ਸ਼ਾਮ ਦਾ ਟਾਈਮ। ਮੱਝਾਂ ਆਪਾਂ ਇੱਥੋਂ ਖੋਲ੍ਹ ਲਏ, ਖੋਲ੍ਹ ਕੇ ਲੈ ਗਏ ਸੀਗੇ ਬਾਹਰੋਂ। ਇੱਥੇ ਮੈਂ ਸਿੱਟਦੀ ਸੀਗੀ ਸ਼ਾਮ ਵਾਲਾ ਗੋਹਾ, ਇੱਥੇ ਆਪਣੇ ਕੱਚਾ ਹੀ ਹੈਗਾ ਥਾਂ। ਇੱਥੋਂ ਸਾਰਾ ਗੋਹਾ ਚੱਕ ਕੇ ਮੈਂ ਰੇਹੜੀ 'ਚ ਪਾਉਂਦੀ ਸੀਗੀ। ਬਸ ਜੇ ਪੂਰੇ ਭਰ ਕੇ ਚੁਕਾ ਲਾਂਗੇ ਤਾਂ ਦੋ ਹੀ ਹੁੰਦੇ ਨੇ ਸ਼ਾਮ ਨੂੰ ਵੀ, ਥੋੜ੍ਹਾ ਥੋੜ੍ਹਾ ਪਾ ਕੇ ਆਪੇ ਪਾ ਦਿੰਦੀ ਹੁੰਦੀ ਹਾਂ ਰੇਹੜੀ 'ਚ, ਫਿਰ ਤਿੰਨ ਚਾਰ ਹੋ ਜਾਂਦੇ ਨੇਗੇ। ਇੱਥੇ ਮੇਰੀ ਵੀਡੀਓ ਬਣਾ ਰਹੀ ਸੀਗੀ ਹਰਮਨ, ਨਾਲੇ ਮੈਨੂੰ ਕਹੀ ਜਾਂਦੀ ਸੀ ਮੰਮੀ ਜਦੋਂ ਆਹ ਡੇਕ ਛੋਟੀ ਜਿਹੀ ਹੁੰਦੀ ਸੀ ਉਦੋਂ ਅਸੀਂ ਛੋਟੇ ਛੋਟੇ ਸੀ, ਕਿੱਡੀ ਵੱਡੀ ਹੋ ਗਈ ਇਹ। ਮੇਰੇ ਯਾਦ ਹੈ, ਕਹਿੰਦੀ ਅਸੀਂ ਇੱਥੇ ਛੋਟੇ ਛੋਟੀਆਂ ਖੇਡਦੀਆਂ ਹੁੰਦੀਆਂ ਸੀਗੀਆਂ। ਉਦੋਂ ਵੀ ਫੋਨ ਨਹੀਂ ਸੀਗੇ, ਹੁਣ ਤਾਂ ਜਵਾਕ ਫੋਨ 'ਚ ਵੜੇ ਰਹਿੰਦੇ। ਜਦੋਂ ਹਰਮਨ ਛੋਟੀ ਸੀਗੀ ਫੋਨ ਤਾਂ ਹੋਣਾ ਚਾਰ ਕੁ ਸਾਲਾਂ ਦੀ ਬਾਹਲਾ ਹੋਇਆ ਗਾ ਜਵਾਕਾਂ ਨੂੰ, ਤਿੰਨ ਚਾਰ ਸਾਲਾਂ ਦਾ। ਛੋਟੀ ਹੁੰਦੀ ਤਾਂ ਹਰਮਨ ਬਹੁਤ ਖੇਡੀ, ਹੁਣ ਤਾਂ ਜਵਾਕ ਖੇਡਦੇ ਨਹੀਂ ਹੈਗੇ, ਫੋਨ 'ਤੇ ਲੈ ਕੇ ਬੈਠ ਜਾਂਦੇ ਨੇ। ਹਰਮਨ ਤਾਂ ਬਹੁਤ ਖੇਡਦੀ ਰਹੀ ਹੈ ਇਹ। ਸਾਡੇ ਆਪਦੇ ਆਪਦੇ ਘਰਾਂ ਦੀਆਂ ਤਿੰਨ ਚਾਰ ਸੀਗੀਆਂ ਛੋਟੀ ਛੋਟੀਆਂ, ਬਹੁਤ ਖੇਡਦੀਆਂ ਹੁੰਦੀਆਂ ਸੀਗੀਆਂ ਇੱਥੇ।
ਹਲ ਤਾਂ ਸਾਡੇ ਉੱਦੇ ਦੀ ਇੱਥੇ ਹੀ ਖੜ੍ਹੇ ਹੁੰਦੇ ਨੇਗੇ ਸ਼ੁਰੂ ਤੋਂ ਲੈ ਕੇ, ਮੈਂ ਕਿੱਦੇ ਦੀ ਦੇਖਦੀ ਹਾਂ। ਕੇਰਾਂ ਇਹ ਹਲਾਂ ਤੋਂ ਡਿੱਗ ਵੀ ਪਈਆਂ ਸੀਗੀਆਂ, ਲੀਲੀਆਂ ਕਰ ਲਈਆਂ ਸੀ ਲੱਤਾਂ ਇਹਨਾਂ ਨੇ ਡਿੱਗ ਡਿੱਗ ਕੇ, ਸੱਟ ਖਾ ਕੇ। ਹਰਮਨ ਉਹ ਗੱਲਾਂ ਯਾਦ ਕਰੀ ਜਾਂਦੀ ਸੀ। ਪਹਿਲਾਂ ਇਹ ਥਾਂ ਕਿਸੇ ਦਾ ਹੁੰਦਾ ਸੀਗਾ, ਫਿਰ ਅਸੀਂ ਲੈ ਲਿਆ ਸੀਗਾ ਉਹਨਾਂ ਤੋਂ। ਕਹਿੰਦੀ ਹੁੰਦੀ ਮੰਮੀ ਜੇ ਉਹਨਾਂ ਦੀ ਬੁੜੀ ਆ ਜਾਂਦੀ ਫਿਰ ਅਸੀਂ ਦੇਖ ਕੇ ਭੱਜ ਲੈਂਦੀਆਂ ਹੁੰਦੀਆਂ ਸੀ। ਚਲੋ ਜੀ, ਇੱਥੇ ਮੈਂ ਸਾਰਾ ਸੰਭਰ ਦੂੰਗੀ। ਇੱਕ ਦਿਨ ਮੈਂ ਵਿੱਚ ਦੀ ਨਹੀਂ ਵੀ ਸੰਭਰਦੀ ਹੁੰਦੀ ਜਿੱਦੇ ਵਧੀਆ ਲੱਗੇ। ਅੱਜ ਜ਼ਿਆਦਾ ਖਰਾਬ ਜਿਹਾ ਕਰਿਆ ਪਿਆ ਸੀਗਾ, ਫਿਰ ਮੈਂ ਸੁੱ ਸੁੱਕਾ ਸਾਰਾ ਗਿੱਲੇ ਟੋਇਆਂ 'ਚ ਹੀ ਮੋੜ ਦਿੰਦੀ ਹੁੰਦੀ ਹੈਗੀ, ਮਿੱਟੀ ਹੁੰਦੀ ਹੈ ਸੁੱਕੀ। ਚੱਲ ਜੇ ਸੰਭਰਿਆ ਜਾਵੇ ਤਾਂ ਵਧੀਆ ਹੋ ਜਾਂਦਾ ਗਾ। ਕਦੇ ਕਦੇ ਮੈਂ ਨਹੀਂ ਵੀ ਸੰਭਰਦੀ ਹੁੰਦੀ, ਬਸ ਇੱਕ ਦਿਨ ਵਿੱਚ ਦੀ ਉਸ ਕੰਮ ਦਾ ਟੈਂ ਹਿਸਾਬ ਹੁੰਦਾ ਗਾ। ਕਈ ਵਾਰ ਟਾਈਮ ਨਹੀਂ ਹੁੰਦਾ, ਲੇਟ ਆਉਂਦੀ ਹਾਂ ਮੈਂ ਗੋਹਾ ਡੇਗਣ, ਫਿਰ ਮੈਂ ਨਹੀਂ ਵੀ ਸੰਭਰਦੀ ਹੁੰਦੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਇਹਦੇ ਨਾਲ ਆਪਣਾ ਹੌਸਲਾ ਵੱਧ ਜਾਂਦਾ ਹੈ ਨਾ ਵੀ ਆਪਣੀ ਵੀਡੀਓ ਵਧੀਆ ਲੱਗਦੀ ਹੈਗੀ। ਰਿਪਲਾਈ ਮੈਂ ਜ਼ਰੂਰ ਦਿੰਦੀ ਹੁੰਦੀ ਹਾਂ ਕਿ ਕਮੈਂਟ ਦਾ, ਐ ਨਹੀਂ ਵੀ ਕਿਸੇ ਦੀ ਰਿਪਲਾਈ ਨਾ ਦੇਵਾਂ। ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਜੀ। ਰਿਕੁਐਸਟ ਹੈਗੀ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਗੇ ਅੱਗੇ ਸੋਹਣੇ ਸੋਹਣੇ ਬਲੌਗ ਲੈ ਕੇ ਆਇਆ ਕਰਾਂਗੇ ਜੀ। ਧੰਨਵਾਦ।